punjab ਵਿੱਚ ਨਗਰ ਕੌਂਸਲ ਚੋਣਾਂ ਤੋਂ ਬਾਅਦ ਪਹਿਲੀ ਨਗਰ ਕੌਂਸਲ ਨਾਭਾ ਵਿਖੇ ਬਣਾਈ ਗਈ ਅਤੇ ਨਾਭਾ ਵਿਖੇ ਮੰਤਰੀ ਸਾਧੂ ਸਿੰਘ ਧਰਮਸੋਤ ਦੀ ਅਗਵਾਈ ਵਿੱਚ ਨਗਰ ਕੌਂਸਲ ਨਾਭਾ ਦਾ ਸਰਬਸਹਿਮਤੀ ਨਾਲ ਰਜਨੀਸ਼ ਮਿੱਤਲ ਸੈਟੀ ਨੂੰ ਪ੍ਰਧਾਨ ਬਣਾਇਆ ਗਿਆ, ਜੋ ਕਿ ਨਾਭਾ ਨਗਰ ਕੌਂਸਲ ਦੇ ਦੂਸਰੀ ਵਾਰ ਲਗਾਤਾਰ ਪ੍ਰਧਾਨ ਬਣੇ ਨੇ। ਇਸ ਮੌਕੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਮੰਤਰੀ ਧਰਮਸੋਤ ਨੇ ਨਾਭਾ ਵਾਸੀਆਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਨਗਰ ਕੌਂਸਲ ਵਿਖੇ ਸਰਬਸਹਿਮਤੀ ਨਾਲ ਪ੍ਰਧਾਨ, ਸੀਨੀਅਰ ਵਾਈਸ ਪ੍ਰਧਾਨ ਅਤੇ ਵਾਈਸ ਪ੍ਰਧਾਨ ਬਣਾਇਆ ਗਿਆ ਹੈ, ਜਿਸ ਵਿੱਚ ਰਜਨੀਸ਼ ਮਿੱਤਲ ਸੈਟੀ ਨੂੰ ਪ੍ਰਧਾਨ ਅਤੇ ਦਲੀਪ ਬਿੱਟੂ ਨੂੰ ਸੀਨੀਅਰ ਵਾਈਸ ਪ੍ਰਧਾਨ ਅਤੇ ਸੁਜਾਤਾ ਚਾਵਲਾ ਨੂੰ ਵਾਈਸ ਪ੍ਰਧਾਨ ਵਜੋਂ ਜ਼ਿੰਮੇਵਾਰੀ ਸੌਂਪੀ ਗਈ ਅਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਵਧਾਈ ਦਿੰਦਾ ਹਾਂ। ਇਸ ਮੌਕੇ ਪ੍ਰਧਾਨ ਰਜਨੀਸ਼ ਮਿੱਤਲ ਸੈਟੀ ਨੇ ਮੰਤਰੀ ਧਰਮਸੋਤ ਅਤੇ ਨਾਭਾ ਵਾਸੀਆਂ ਦਾ ਵੀ ਧੰਨਵਾਦ ਕੀਤਾ।
ਅ, ਸਾਡੇ ਕਾਂਗਰਸ ਪਾਰਟੀ ਦੇ ਐਮਸੀ ਜਿਤਾਏ ਨੇ ਔਰ ਮੈਂ ਸਾਰੇ ਨਾਭੇ ਦੇ ਲੋਕਾਂ ਨੂੰ ਵਧਾਈ ਦੇਣੀ ਚਾਹੁੰਦਾ ਔਰ ਵਧਾਈ ਦੇਣਾ ਚਾਹੁੰਦਾ punjab ਦੇ ਹਰਮਨ ਪਿਆਰੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੂੰ, ਜਿਨ੍ਹਾਂ ਦੀ ਚਾਰ ਸਾਲ ਦੀ ਕਾਰਗੁਜ਼ਾਰੀ ਤੇ punjab ਦੇ ਲੋਕਾਂ ਨੇ ਮੋਹਰ ਲਾਈ ਹੈ, ਉੱਥੇ ਨਾਭੇ ਨੇ ਵੀ ਲਾਈ ਹੈ। ਔਰ ਕਾਂਗਰਸ ਦੇ ਪ੍ਰਧਾਨ ਸੁਨੀਲ ਜਾਖੜ ਜੀ ਔਰ ਪੂਰੇ ਦੇਸ਼ ਦੀ ਪ੍ਰਧਾਨ ਸੋਨੀਆ ਗਾਂਧੀ, ਰਾਹੁਲ ਗਾਂਧੀ ਜੀ ਨੂੰ ਵਧਾਈ ਦੇਣੀ ਚਾਹੁੰਦਾ ਕਿ punjab ਦੀ ਅੱਜ ਪਹਿਲੀ ਕਮੇਟੀ ਹੈ। ਆ, ਬਾਕੀ ਵੀ ਭਾਵੇਂ ਇਲੈਕਸ਼ਨਾਂ ਹੋਣੀਆਂ ਨੇ, ਅੱਜ ਪ੍ਰਧਾਨਗੀ ਦੀ ਚੋਣ ਇੱਥੇ ਹੋਈ ਹੈ ਔਰ ਸਰਬਸੰਮਤੀ ਦੇ ਨਾਲ। ਵੱਡੀ ਗੱਲ ਇਹ ਹੋਈ ਆ ਕਿ ਸਰਬਸੰਮਤੀ ਦੇ ਨਾਲ ਭਾਵੇਂ ਕਾਂਗਰਸ ਕੋਲ ਬਹੁਤ ਜ਼ਿਆਦਾ ਮੈਂਬਰ ਸੀਗੇ, ਪਰ ਫਿਰ ਵੀ ਜਿਹੜੇ ਦੋ ਚਾਰ ਮੈਂਬਰ ਪੰਜ ਸੀਗੇ ਦੂਸਰੇ, ਉਹਨਾਂ ਨੇ ਵੀ ਸਹਿਮਤੀ ਪ੍ਰਗਟਾ ਕੇ ਕੋਈ election ਨਹੀਂ ਹੋਈ। ਸਾਰਿਆਂ ਨੇ ਸਰਬਸੰਮਤੀ ਦੇ ਨਾਲ ਪ੍ਰਧਾਨ, ਸੀਨੀਅਰ ਵਾਈਸ ਪ੍ਰਧਾਨ ਤੇ ਵਾਈਸ ਪ੍ਰਧਾਨ ਦੀ ਚੋਣ ਹੋਈ ਹੈ, ਜਿਹ 'ਚ ਸਾਡੇ ਸ਼ੈਂਟੀ ਸਾਹਿਬ ਜਿਹੜੇ ਪਹਿਲਾਂ ਪ੍ਰਧਾਨ ਸੀਗੇ, ਰਹਿ ਚੁੱਕੇ ਨੇ, ਉਹ ਪ੍ਰਧਾਨ, ਸੀਨੀਅਰ ਵਾਈਸ ਪ੍ਰਧਾਨ ਦਲੀਪ ਕੁਮਾਰ ਬਿੱਟੂ ਜੀ ਔਰ ਵਾਈਸ ਪ੍ਰਧਾਨ ਸੁਜਾਤਾ ਚਾਵਲਾ ਜੀ ਬਣੇ ਨੇ ਲੇਡੀਜ਼ ਚੋਂ, ਔਰ ਮੈਂ ਉਹਨਾਂ ਨੂੰ ਵੀ ਵਧਾਈ ਦੇਣੀ ਚਾਹੁੰਦਾ ਔਰ ਸਾਰੇ ਸਮੁੱਚੇ ਕਮੇਟੀ ਨੂੰ ਜਿਹੜੇ ਮੈਂਬਰ ਚੁਣ ਕੇ ਆਏ ਨੇ, ਅੱਜ ਇਹ ਕਮੇਟੀ ਬਣੀ ਹੈ। ਔਰ ਮੈਂ ਸਮਝਦਾ ਕਿ ਉਸੇ ਤਰ੍ਹਾਂ ਹੀ ਹੈ ਕਿ ਗਵਰਨਰੀ ਰਾਜ ਤੋਂ ਬਾਅਦ ਜਦੋਂ ਲੋਕ ਉਡੀਕਣ ਯਾਰ ਆਪਣੇ ਚੁਣੇ ਨੁਮਾਇੰਦਿਆਂ ਦੀ ਸਰਕਾਰ ਆਏ, ਤੇ ਅੱਜ ਨਾਭੇ 'ਚ ਵੀ ਇੱਕ ਸਾਲ ਤੋਂ ਬਾਅਦ ਭਾਵੇਂ ਕੰਮ ਬਹੁਤ ਵਧੀਆ ਹੋ ਰਿਹਾ ਸੀ, ਪਰ ਲੋਕਾਂ ਨੂੰ ਰੀਝ ਹੁੰਦੀ ਹੈ ਕਿ ਸਾਡਾ ਐਮ ਸੀ ਹੋਵੇ, ਸਾਡੇ ਪ੍ਰਧਾਨ ਹੋਣ, ਉਹਨਾਂ ਤੋਂ ਜ਼ਿਆਦਾ ਕੰਮ ਕਰਾਵਾਂਗੇ। ਅੱਜ ਉਹ ਲੋਕ ਰਾਜ ਹੈ ਜਿਹੜਾ ਲੋਕਾਂ ਦੇ ਨੁਮਾਇੰਦਿਆਂ ਦੀ ਕਮੇਟੀ ਬਣੀ ਹੈ। ਇਸ ਗੱਲ ਦੀ ਮੈਂ ਸਾਰੇ ਨਾਭੇ ਨੂੰ ਵਧਾਈ ਦੇਣੀ ਚਾਹੁੰਦਾ।
ਮੈਂ ਪਹਿਲਾਂ ਤਾਂ ਬਹੁਤ ਹੀ ਧੰਨਵਾਦੀ ਹਾਂ ਸਰਦਾਰ ਸਾਧੂ ਸਿੰਘ ਧਰਮਸੋਤ ਜੀ, ਕੈਬਨਿਟ ਮੰਤਰੀ punjab, ਜਿਨ੍ਹਾਂ ਦੇ ਜੋ ਉਹਨਾਂ ਦੀ ਸੋਚ ਸਦਕਾ ਨਾਭੇ ਦੇ ਵਿੱਚ ਵਿਕਾਸ ਕਾਰਜ ਹੋਏ ਨੇ, ਉਹ ਵਿਕਾਸ ਕਾਰਜਾਂ ਕਰਕੇ ਸਮੁੱਚੀ ਕਾਂਗਰਸ ਪਾਰਟੀ ਮਜ਼ਬੂਤ ਹੋਈ ਹੈ। ਪਹਿਲਾਂ ਵੀ ਉਹਨਾਂ ਦਾ ਆਸ਼ੀਰਵਾਦ ਰਿਹਾ, ਉਹਨਾਂ ਨੇ ਫੰਡ ਲਿਆਂਦੇ, ਪਰਮਾਤਮਾ ਦੀ ਕਿਰਪਾ ਦੇ ਨਾਲ ਨਾਭੇ ਦਾ ਵਿਕਾਸ ਚੱਲ ਰਿਹਾ ਹੈ। ਉਹਦੇ 'ਚ ਸਾਡੀ ਨਗਰ ਕੌਂਸਲ ਨਾਭਾ ਜੋ ਹੈ ਪੂਰੇ ਬਹੁਮਤ ਦੇ ਨਾਲ ਕਾਂਗਰਸ ਦੀ ਇੱਥੇ ਸਾਡੇ ਐਮਸੀ ਚੁਣੇ ਗਏ ਤੇ ਜੋ ਵੀ ਕੋਈ ਆਜ਼ਾਦ ਵੀ ਸੀਗੇ, ਉਹਨਾਂ ਨੇ ਵੀ ਕਾਂਗਰਸ ਤੋਂ ਪ੍ਰਭਾਵਿਤ ਹੋ ਕੇ ਸਾਰੇ ਸਾਡੇ ਵਿੱਚ ਆ ਗਏ ਤੇ ਅੱਜ ਸਰਬ ਸਾਂਝਿਆਂ ਨਾਲ ਸਾਡੀ ਇੱਥੇ ਚੋਣ ਦਾ ਮੰਤਰੀ ਸਾਹਿਬ ਦੇ ਅਗਵਾਈ 'ਚ ਚੋਣ ਸੀਗੀ। ਕਨਵੀਨਰ ਸਾਹਿਬ ਲੱਗੇ ਹੋਏ ਸੀ, ਐਸਡੀਐਮ ਸਾਹਿਬ, ਪਰੰਤੂ ਸਾਰਿਆਂ ਨੇ ਸਰਬਸੰਮਤੀ ਨਾਲ ਸ਼ਹਿਰ ਵਾਸਤੇ ਮੰਤਰੀ ਸਾਹਿਬ ਦੇ ਜੋ ਕੰਮਾਂ ਨੂੰ ਦੇਖਦੇ ਹੋਏ ਸਰਬਸੰਮਤੀ ਨਾਲ ਇੱਥੇ ਚੋਣ ਹੋਈ ਹੈ। ਤੇਈ ਦੇ ਤੇਈ ਕੌਂਸਲਰਾਂ ਨੇ ਸਾਨੂੰ ਸਰਬਸੰਮਤੀ ਨਾਲ ਚੁਣਿਆ।
ਸਿੰਘ ਧਰਮ ਜੋਸ਼ੀ ਦਾ, ਜਿਨ੍ਹਾਂ ਦੀ ਰਹਿਨੁਮਾਈ 'ਚ ਅੱਜ ਨਗਰ ਕੌਂਸਲ ਨਾਭਾ ਦੀ ਚੋਣ ਹੋਈ ਔਰ ਮੁਬਾਰਕਾਂ ਦਿੰਦਾ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਵੀ, ਜਿਨ੍ਹਾਂ ਨੇ ਮੰਤਰੀ ਸਾਹਿਬ ਨੇ ਅੱਜ ਸਾਰੇ punjab ਵਿੱਚ ਪਹਿਲਾ ਨੰਬਰ ਲਿੱਤਾ ਹੈ। ਇਹ ਹਰ ਕੰਮ ਵਿੱਚ ਪਹਿਲਾ ਨੰਬਰ ਲੈਂਦੇ ਹਨ। ਅੱਜ ਇਹ ਕਮੇਟੀ ਦਾ ਵੀ ਪਹਿਲਾ ਨੰਬਰ ਹੈ। Punjab ਵਿੱਚ ਬੋਣੀ ਇੱਥੋਂ ਹੋਈ ਹੈ, ਕਾਂਗਰਸ ਦੀ ਕਮੇਟੀ ਬਣੀ ਹੈ। ਐਂ ਹੀ ਸਾਰੇ punjab ਵਿੱਚ ਕਾਂਗਰਸ ਦੀ ਕਮੇਟੀਆਂ ਬਣਨਗੀਆਂ ਔਰ ਧੰਨਵਾਦੀ ਹਾਂ ਅਸੀਂ ਇਹਨਾਂ ਦਾ, ਜਿਨ੍ਹਾਂ ਨੇ ਇੰਨੀ ਵਧੀਆ ਟੀਮ ਦੇ ਪਹਿਲਾਂ ਟਿਕਟਾਂ ਦਿੱਤੀਆਂ, ਉਹੀ ਵਧੀਆ ਚੁਣ ਕੇ ਆਈ ਤੇ ਵਧੀਆ ਹੀ ਉਹਨਾਂ ਨੇ ਮੈਂਬਰ ਅੱਜ ਇੱਥੇ ਕਮੇਟੀ ਦੇ ਵਿੱਚ ਪ੍ਰਧਾਨ, ਵਾਈਸ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ ਦੀ ਜੋ ਚੋਣ ਹੋਈ ਹੈ। ਅਸੀਂ ਇਹਨਾਂ ਦੇ ਵਿਸ਼ਵਾਸ ਤੇ ਜੋ ਇਹਨਾਂ ਸਾਡੇ ਤੇ ਪੂਰਾ ਰੱਖਿਆ ਹੈ, ਉਵੇਂ ਹੀ ਇਹਨਾਂ ਦੇ ਵਿਸ਼ਵਾਸ ਤੇ ਖਰੇ ਉਤਰਾਂਗੇ ਔਰ ਨਾਭੇ ਦਾ ਰਲ ਮਿਲ ਕੇ ਸਾਰੇ ਵਿਕਾਸ ਕਰਾਂਗੇ। ਜਿਵੇਂ ਇਹਨਾਂ ਦੀ ਟੀਮ, ਇੱਥੇ ਕੋਈ ਪਾਰਟੀਬਾਜ਼ੀ ਨਹੀਂ ਹੈ, ਸਾਰੇ ਰਲ ਮਿਲ ਕੇ ਅਸੀਂ ਸ਼ਹਿਰ ਦੇ ਵਿਕਾਸ ਲਈ ਇਕੱਠੇ ਹੋਏ ਹਾਂ ਤੇ ਇਕੱਠੇ ਹੀ ਰਹਾਂਗੇ ਔਰ ਸਾਰੇ ਹੀ ਰਲ ਮਿਲ ਕੇ ਨਾਭੇ ਦੀ ਬਿਹਤਰੀ ਲਈ ਕੰਮ ਕਰਾਂਗੇ। ਧੰਨਵਾਦ।
ਨਾਭਾ ਤੋਂ ਤਰੁਣ ਮਹਿਤਾ ਦੀ ਰਿਪੋਰਟ, S M Z News.